ਗੁਰਮੁਖ ਪਿਆਰਿਓ, ਪਾਕਿਸਤਾਨ ਦੇ ਵਿੱਚ ਹੋਈ ਕਲਯੁੱਗ ਦੇ ਖਤਮ ਦੀ ਸ਼ੁਰੂਆਤ 250 ਦੀ ਮੌਤ ਨੇ ਪੂਰੀ ਦੁਨੀਆ ਹਿਲਾ ਦਿੱਤੀ ਹੈ। ਪੁਰਾਤਨ ਗ੍ਰੰਥਾਂ ਦੇ ਵਿੱਚ ਕੱਲੀ ਕੱਲੀ ਗੱਲ ਜਿਹੜੀ ਹੈ ਉਹ ਲਿਖੀ ਹੋਈ ਸੱਚ ਹੋ ਰਹੀ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਾੜਾ ਦ੍ਰਿਸ਼ ਤੇ ਬਹੁਤ ਸਾਰੀਆਂ ਵੀਡੀਓ ਆਪਾਂ ਨੇ ਵੇਖੀਆਂ ਨੇ ਕਿ ਪਾਕਿਸਤਾਨ ਦੇ ਵਿੱਚ ਲਗਾਤਾਰ ਹੀ ਜਿਹੜੇ 250 ਇਨਸਾਨ ਨੇ ਉਹ ਮਾਰੇ ਗਏ, ਜਿਹਦੇ ਵਿੱਚ ਹੱਦ ਤੋਂ ਜ਼ਿਆਦਾ, ਹੱਦ ਤੋਂ ਵੱਧ ਜਿਹੜੇ ਬੱਚੇ ਉਸ ਸ਼ਾਮਲ ਨੇ ਉਸ ਮੌਤਾਂ ਦੇ ਵਿੱਚ। ਸਾਧ ਸੰਗਤ, ਇਹ ਜਿਹੜੀ ਕਿਵੇਂ ਹੋਇਆ, ਇਹ ਸਭ ਕੁਝ ਕਿਵੇਂ ਵਰਤ ਰਿਹਾ, ਤੇ ਬੜਾ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਹੈ ਕਿ ਇਹ ਸਾਰੀ ਜਿਹੜੀ ਹੈ ਤਬਾਹੀ ਉੱਥੇ ਪਾਣੀ ਨੇ ਕੀਤੀ ਹੈ। ਤੇ ਸਾਧ ਸੰਗਤ, ਚਾਹੇ ਇੱਧਰਲੇ ਹੋਣ ਬੱਚੇ, ਚਾਹੇ ਉੱਧਰਲੇ ਹੋਣ, ਤੇ ਬੱਚੇ ਤੇ ਬੱਚੇ ਹੀ ਹੁੰਦੇ ਨੇ। ਸਾਧ ਸੰਗਤ, ਬਹੁਤ ਦੁੱਖ ਲੱਗਿਆ ਵੇਖ ਕੇ, ਸੁਣ ਕੇ ਕਿ 250 ਪਰਿਵਾਰ, 250 ਇਨਸਾਨ ਜਿਹੜੇ ਨੇ ਉਹ ਇਸ ਸੰਸਾਰ ਦੇ ਵਿੱਚ ਨਹੀਂ ਰਹੇ। ਪਾਣੀ ਨੇ ਐਡਾ ਵੱਡਾ ਜਿਹੜਾ ਹੈ ਕਹਿਰ ਮਚਾ ਦਿੱਤਾ। ਤੇ ਮੈਂ ਇੱਕ ਬੇਨਤੀ ਹੋਰ ਕਰਾਂ, ਬੁਨੇਰ ਜਿਹੜਾ ਹੈ ਪਾਕਿਸਤਾਨ ਦਾ ਸ਼ਹਿਰ, ਪਤਾ ਨਹੀਂ ਪਿੰਡ ਹੈ, ਮੈਨੂੰ ਬਹੁਤਾ ਤਾਂ ਨਹੀਂ ਪਤਾ, ਤੇ ਉੱਥੇ ਜਿਹੜੀ ਹੈ ਇਹ ਮੌਤਾਂ ਹੋਈਆਂ ਨੇ। ਉੱਥੇ ਸਭ ਤੋਂ ਵੱਧ ਜਿਹੜਾ ਹੈ ਇੱਕ ਕਹਿਰ ਮਚਿਆ ਤੇ ਪਾਕਿਸਤਾਨ ਦੇ ਵਿੱਚ ਜੋ ਇਹ ਹੋਇਆ ਉਹਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ, ਪੂਰੀ ਦੁਨੀਆ ਨੂੰ ਹਿਲਾ ਦਿੱਤਾ। ਤੇ ਇੱਧਰ ਆਪਣੇ ਵਾਲੇ ਸਿਰਫ ਇੱਕ ਕੋਠੀ ਦੇ ਮਗਰ ਪਏ ਪਏ ਨੇ ਵੀ ਪਾਣੀ ਨੇ ਜੀ ਕੋਠੀ ਢਾਹ ਦਿੱਤੀ ਜੀ, ਦੇਖੋ ਜੀ ਕੋਠੀ ਕੋਲੋਂ ਦੀ ਪਾਣੀ ਲੰਘ ਰਿਹਾ ਜੀ, ਇੰਝ ਹੋ ਰਿਹਾ। ਤੇ ਜਿਨ੍ਹਾਂ ਦੇ ਮਾਰੇ ਗਏ ਉਹਨਾਂ ਨੂੰ ਜਾ ਕੇ ਪੁੱਛੋ। ਮੈਂ ਨਹੀਂ ਕਹਿੰਦਾ ਵੀ ਚੰਗਾ ਹੋਇਆ ਕੋਠੀ ਦੇ ਵਿੱਚ ਪਾਣੀ ਵੜ ਗਿਆ ਜਾਂ ਪਾਣੀ ਕੋਲੋਂ ਲੰਘ ਰਿਹਾ, ਪਰ ਆਪਾਂ ਵੀਡੀਓ ਨੂੰ ਸ਼ੇਅਰ ਕਰ ਰਹੇ ਹਾਂ ਵੀ ਦੇਖੋ ਜੀ ਇੰਨਾ ਨੁਕਸਾਨ ਹੋ ਰਿਹਾ, ਪਰ ਪਰਲੇ ਪਾਰ ਵੇਖੋ ਕਿੰਨਾ ਨੁਕਸਾਨ ਹੋਇਆ। 250 ਬੰਦਾ, ਬੰਦਾ ਤੇ ਇੱਕ ਮਾਨ ਨਹੀਂ ਹੁੰਦਾ ਮਰਿਆ। ਆਪਾਂ ਕਹਿੰਦੇ ਜਿਹਦੇ ਨਾਲ ਰਿਸ਼ਤਾ ਵੀ ਕੋਈ ਨਾ ਹੋਵੇ, ਆਪਾਂ ਕਹਿੰਦੇ ਹਾਂ ਬਹੁਤ ਮਾੜਾ ਹੋਇਆ ਯਾਰ ਵੀ ਇਹਦੇ ਨਾਲ ਨਹੀਂ ਹੋਣਾ ਚਾਹੀਦਾ ਸੀ। ਪਰ ਉੱਥੇ ਵੇਖੋ ਵੀ 250 ਬੰਦਾ ਇੱਕ ਵਾਰੀ 'ਚ ਇੱਕ ਕੁਝ ਕੁ ਸਮੇਂ ਦੇ ਵਿੱਚ ਹੀ ਮਰ ਗਿਆ। ਤੇ ਉਸ ਬੰਦੇ ਦੇ ਜਾਣ ਦਾ ਦੁੱਖ, ਜਿਨ੍ਹਾਂ ਦੇ ਚਲੇ ਗਏ ਉਹਨਾਂ ਦਾ ਦੁੱਖ ਜਿਹੜਾ ਹੈ ਕਿੰਨਾ ਵੱਡਾ ਹੋਏਗਾ, ਕਿੰਨਾ ਵੱਡਾ ਦੁੱਖ ਹੈ ਸਾਧ ਸੰਗਤ। ਔਰ ਮੈਂ ਇੱਕ ਨਾਲ ਹੋਰ ਬੇਨਤੀ ਕਰਦਾ ਹੁੰਦਾ ਸਾਧ ਸੰਗਤ, ਪਰਮਾਤਮਾ ਦੇ ਰੰਗਾਂ ਦਾ ਕੋਈ ਨਹੀਂ ਪਤਾ। ਤੇ ਮੈਂ ਉਹਨਾਂ ਕੁਝ ਬੂਝੜ ਲੋਕਾਂ ਦੇ ਜਿਹੜੀ ਹੈ ਖਾਨੇ ਗੱਲ ਪਾਉਣੀ ਚਾਹੁੰਦਾ, ਜਿਹੜੇ ਪਤਾ ਕਿ ਜਿਹੜੇ ਕਹਿੰਦੇ ਚਲੋ ਚੰਗਾ ਹੋਇਆ ਇਹ ਜੰਗ ਦੇ ਵਿੱਚ ਨਾ ਸਹੀ, ਕਹਿੰਦੇ ਐਈਂ ਮਰ ਗਏ ਬੱਚੇ, ਚਾਹੇ ਉੱਧਰਲੇ ਹੋਣ ਚਾਹੇ ਇੱਧਰਲੇ। ਮੈਂ ਫਿਰ ਬੇਨਤੀ ਕਰਾਂ, ਪਰਿਵਾਰ ਇਨਸਾਨ ਚਾਹੇ ਇੱਧਰਲੇ ਹੋਣ ਤੇ ਚਾਹੇ ਪਰਲੇ ਪਾਰ ਦੇ ਹੋਣ, ਇਨਸਾਨ ਇਨਸਾਨ ਹੀ ਹੁੰਦੇ ਨੇ। ਵੰਡੀਆਂ ਇਨਸਾਨ ਨੇ ਹੀ ਪਾਈਆਂ ਨੇ, ਰੱਬ ਦੀ ਨਿਗਾਹ ਦੇ ਵਿੱਚ ਸਾਰੇ ਇੱਧਰ ਹੀ ਨੇ, ਸਾਰੇ ਇੱਕ ਦਬਕੇ ਦੇ ਹੀ ਲੋਕ ਨੇ। ਜਿੱਥੇ ਆਪਣੇ ਉੱਧਰ ਵਾਲੇ ਵੀ ਨੇ ਤੇ ਇੱਧਰ ਵਾਲੇ ਵੀ ਆਪਣੇ ਨੇ। ਇਨਸਾਨੀਅਤ ਨੂੰ ਯਾਦ ਜ਼ਰੂਰ ਰੱਖਣਾ ਚਾਹੀਦਾ। ਦੁੱਖ ਸਭ ਦਾ, ਇੱਕੋ ਹੀ ਹੁੰਦਾ, ਦੁੱਖ ਸਭ ਦਾ ਇੱਕੋ ਹੀ ਹੁੰਦਾ। ਅਤੇ ਆਫਤ ਦੇ ਸਮੇਂ ਅਸੀਂ ਇਹ ਕਹੀਏ ਵੀ ਭਾਈ ਚੰਗਾ ਹੋਇਆ ਅਤੇ ਬਹੁਤ ਇਹਨਾਂ ਨਾਲ ਵਧੀਆ ਹੋਇਆ, ਇੱਦਾਂ ਹੀ ਹੋਣਾ ਚਾਹੀਦਾ ਸੀ, ਇਹ ਬਹੁਤ ਮਾੜੀ ਗੱਲ ਹੈ ਸਾਧ ਸੰਗਤ, ਇੱਦਾਂ ਨਹੀਂ ਕਰਨਾ ਚਾਹੀਦਾ। ਕੋਈ ਦੁਸ਼ਮਣ ਵੀ ਮਰੇ ਤਾਂ ਖੁਸ਼ੀ ਨਾ ਮਨਾਓ ਸਾਧ ਸੰਗਤ, ਬਹੁਤ ਮਾੜਾ ਹੋਇਆ ਜਿੱਥੇ ਵੀ ਹੋਇਆ। ਜਿਵੇਂ ਆਪਾਂ ਵੇਖ ਰਹੇ ਹਾਂ ਵੀ 250 ਬੰਦੇ ਦਾ ਇੱਕਦਮ ਮਰ ਜਾਣਾ, ਅਤੇ ਹੁਣ ਆਪਾਂ ਵੇਖੀਏ ਵੀ ਇੰਨੀ ਜਿਹੜੀ ਹੈ ਉਹ ਤਬਾਹੀ ਮਚਾਈ ਹੋਈ ਹੈ, ਇੰਨੀ ਜ਼ਿਆਦਾ ਤਬਾਹੀ ਜਿਹੜੀ ਹੈ ਉਹ ਚੱਲੀ ਹੋਈ ਹੈ। ਅਤੇ ਸਾਧ ਸੰਗਤ, ਅਤੇ ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ, ਥੋੜ੍ਹਾ ਜਿਹਾ ਵਿਚਾਰਨ ਦਾ ਯਤਨ ਕਰੀਏ ਸਾਧ ਸੰਗਤ, ਅਤੇ ਇਸ ਚੀਜ਼ ਨੂੰ ਆਪਾਂ ਸਮਝੀਏ, ਵਿਚਾਰੀਏ ਕਿ ਭਾਈ ਇੰਨਾ ਸਭ ਕੁਝ ਜਿਹੜਾ ਹੋ ਰਿਹਾ ਹੈ, ਪਰਮਾਤਮਾ ਦੀ ਕਰੋਪੀ ਦਾ ਕੋਈ ਨਹੀਂ ਪਤਾ, ਪਰਮਾਤਮਾ ਦੀ ਕਰੋਪੀ ਦਾ ਇੱਥੇ ਕੋਈ ਜਿਹੜਾ ਹੈ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਜਿਹੜੀ ਪਰਮਾਤਮਾ ਦੀ ਕਰੋਪੀ ਹੈ ਨਾ ਸਾਧ ਸੰਗਤ, ਉਹ ਬਹੁਤ ਵੱਡੀ ਕਰੋਪੀ ਹੈ ਸਾਧ ਸੰਗਤ। ਜਿੱਥੇ ਆਈ, ਜਿੱਥੇ ਵਰਤ ਰਹੀ ਹੈ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਭਾਈ ਪਰਮਾਤਮਾ ਨੇ ਬਹੁਤ ਮਾੜਾ ਕਰਤਾ ਜੀ, ਪਰਮਾਤਮਾ ਨੇ ਇੰਝ ਕਰਤਾ ਜੀ, ਰੱਬ ਨੇ ਇੰਝ ਕਰਤਾ ਜੀ। ਸਾਧ ਸੰਗਤ ਨਹੀਂ, ਸਾਧ ਸੰਗਤ ਇਹ ਤਾਂ ਬਹੁਤ ਵੱਡੀ ਜਿਹੜੀ ਹੈ ਪਰਮਾਤਮਾ ਦੀ ਕਿਰਪਾ ਕਹਿ ਲਓ। ਅਤੇ ਆਪਣੇ ਵੱਲ ਅਜਿਹਾ ਜਿਹੜਾ ਹੈ ਉਹ ਕੁਝ ਵੀ ਨਹੀਂ ਹੈਗਾ, ਆਪਣੇ ਵੱਲ ਅਜਿਹੀ ਕੋਈ ਗੱਲਬਾਤ ਨਹੀਂ ਹੈਗੀ ਸਾਧ ਸੰਗਤ। ਉੱਧਰ ਜਿਹੜਾ ਨੁਕਸਾਨ ਹੋਇਆ ਨਾ, ਉਹ ਬਹੁਤ ਵੱਡਾ ਨੁਕਸਾਨ ਹੈ, ਉਹ ਵਾਕਈ ਬਹੁਤ ਵੱਡਾ ਨੁਕਸਾਨ ਹੈ, ਜਿਹੜੇ ਨੁਕਸਾਨ ਦਾ ਖਮਿਆਜਾ ਜਿਹੜਾ ਨਾ ਉਹ ਬਿਲਕੁਲ ਵੀ ਭੁਗਤਿਆ ਨਹੀਂ ਜਾ ਸਕਦਾ। ਜਿਹੜੀਆਂ ਜਾਨਾਂ ਚਲੀਆਂ ਗਈਆਂ, ਕੀ ਉਹ ਜਾਨਾਂ ਅਸੀਂ ਮੋੜ ਕੇ ਲੈ ਆਵਾਂਗੇ? ਕੀ ਜਿਹੜੀਆਂ ਉਹ ਸਾਰੀਆਂ ਮੌਤਾਂ ਹੋਈਆਂ ਨੇ, ਕਿ ਉਹਨਾਂ ਨੂੰ ਅਸੀਂ ਵਾਪਸ ਲੈ ਆਵਾਂਗੇ? ਨਹੀਂ ਲਿਆ ਸਕਦੇ ਨਾ। ਸੋ ਇਸ ਕਰਕੇ ਮੈਂ ਕਈ ਵਾਰੀ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਗੁਰਮੁਖ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰ ਕਰਦੇ ਨੇ। ਸੋ ਕਹਿੰਦੇ ਭਾਈ ਸ਼ੁਕਰ ਮਨਾਇਆ ਕਰੋ ਉਸ ਪਰਮਾਤਮਾ ਦੀ ਦਿੱਤੀ ਦਾ, ਉਹ ਸ਼ੁਕਰ ਮਨਾਓ ਉਸ ਪਰਮਾਤਮਾ ਦਾ। ਕਹਿੰਦੇ ਉਸ ਪਰਮਾਤਮਾ ਦੀ ਜਿਹੜੀ ਹੈ ਜੋ ਸਾਡੇ ਕੋਲੇ ਦਿੱਤੀ ਹੋਈ ਹੈ ਦਾਤ, ਉਹਦਾ ਸ਼ੁਕਰ ਮਨਾਓ ਅਤੇ ਉਸ ਪਰਮਾਤਮਾ ਨੂੰ ਕਹਿੰਦੇ ਭਾਈ ਉਹਦਾ ਸ਼ੁਕਰਾਨਾ ਕਰੋ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰੋ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਇਹ ਆਖੋ ਕਿ ਸਤਿਗੁਰੂ ਜੀ, ਆਪ ਜੀ ਦੀ ਬੜੀ ਵੱਡੀ ਕਿਰਪਾ ਹੈ, ਆਪ ਜੀ ਦੀ ਬੜੀ ਵੱਡੀ ਮਿਹਰ ਹੈ ਸਤਿਗੁਰੂ ਜੀ, ਆਪ ਜੀ ਨੇ ਇੱਥੇ ਸਾਡੇ ਬੰਨੀ ਅਜਿਹਾ ਜਿਹੜਾ ਹੈ ਉਹ ਕੁਝ ਅਜਿਹਾ ਨਹੀਂ ਹੋਇਆ, ਬੜਾ ਆਪ ਜੀ ਨੇ ਕਿਰਪਾ ਕੀਤੀ ਹੈ, ਬੜੀ ਆਪ ਜੀ ਨੇ ਮਿਹਰ ਕੀਤੀ ਹੈ ਸਤਿਗੁਰੂ, ਅਤੇ ਆਪ ਜੀ ਕਿਰਪਾ ਕਰਿਓ ਅਤੇ ਅਜਿਹਾ ਕੁਝ ਵੀ ਨਾ ਹੋਵੇ, ਕਿਤੇ ਵੀ ਨਾ ਹੋਵੇ, ਉੱਧਰ ਪਰਲੇ ਪਾਰ ਵੀ ਨਾ ਹੋਵੇ ਅਤੇ ਇੱਧਰ ਵੀ ਨਾ ਹੋਵੇ, ਸਤਿਗੁਰੂ ਅਜਿਹਾ ਕੁਝ ਨਾ ਹੋਵੇ। ਬਸ ਇੰਨੀ ਕੁ ਜਿਹੜੀ ਹੈ ਉਹ ਕਿਰਪਾ ਰੱਖਿਓ, ਇੰਨੀ ਕੁ ਜਿਹੜੀ ਹੈ ਉਹ ਮਿਹਰ ਰੱਖਿਓ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਮੇਰੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਦੂਸਰੇ ਦਾ ਸ਼ੁਕਰ ਮਨਾਉਂਦਾ, ਕਹਿੰਦੇ ਆਪਣੀ ਸੁੱਖ ਜਿਹੜੀ ਹੈ ਉਹ ਕਿੱਥੋਂ ਮੰਗਦਾ ਹੈ। ਕਹਿੰਦੇ ਭਾਈ ਕਦੇ ਵੀ ਕਿਸੇ ਦਾ ਇਹ ਨਾ ਆਖੋ ਵੀ ਉਹਦੇ ਨਾਲ ਚੰਗਾ ਹੋਇਆ, ਉਹਦੇ ਨਾਲ ਮਾੜਾ ਹੋਇਆ। ਭਾਈ ਕਹਿੰਦੇ ਭਾਈ ਉਸ ਪਰਮਾਤਮਾ ਨੂੰ ਅਰਦਾਸ ਕਰੋ ਵੀ ਕਦੇ ਕਿਸੇ ਦਾ ਮਾੜਾ ਨਾ ਹੋਵੇ, ਅਤੇ ਕਿਸੇ ਦਾ ਅਸੀਂ ਨਹੀਂ ਖੁਸ਼ੀ ਮਨਾ ਸਕਦੇ ਅਤੇ ਉਸ ਦੇ ਮਾੜੇ ਹੋਣ 'ਤੇ ਵੀ ਜਿਹੜਾ ਜ਼ਿਆਦਾ ਖੁਸ਼ ਨਾ ਹੋਵੋ। ਇਹ ਨਾ ਆਖੋ ਵੀ ਚੰਗਾ ਹੋਇਆ, ਵਧੀਆ ਹੋਇਆ। ਸਾਧ ਸੰਗਤ, ਇਹ ਚੀਜ਼ ਨਾ ਹੋਵੇ। ਅਤੇ ਇੱਥੇ ਤੱਕ ਸਾਡੇ ਪਾਣੀ ਆਇਆ, ਬਹੁਤ ਮਾੜੀ ਗੱਲ ਹੈ, ਨੁਕਸਾਨ ਬਹੁਤ ਹੋਇਆ। ਆਪਾਂ ਵੇਖ ਰਹੇ ਹਾਂ ਵੀ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਹੋਇਆ ਸਾਡੇ। ਇੰਨਾ ਜ਼ਿਆਦਾ ਨੁਕਸਾਨ ਸ਼ਾਇਦ ਕਿਤੇ ਵੀ ਨਹੀਂ ਹੋਇਆ, ਇੰਨਾ ਜ਼ਿਆਦਾ ਨੁਕਸਾਨ ਸ਼ਾਇਦ ਕਿਤੇ ਹੋਰ ਹੋ ਵੀ ਨਹੀਂ ਸਕਦਾ। ਦਰਿਆ ਜਿਹੜੇ ਨੇ ਉਹ ਭਰ ਚੁੱਕੇ ਨੇ, ਦਰਿਆਵਾਂ ਦੇ ਜਿਹੜੇ ਪਾਣੀ ਨੇ ਉਹ ਉੱਪਰ ਦੀ ਹੋ ਚੁੱਕੇ ਨੇ ਅਤੇ ਸਾਡੇ ਲੋਕ ਇੱਥੋਂ ਤੱਕ ਜਿਹੜੇ ਨੇ ਉਹ ਗੱਲਾਂ ਬਾਤਾਂ ਕਰ ਰਹੇ ਨੇ ਕਿ ਇਨਸਾਨ ਡੁੱਬ ਚੁੱਕੇ ਨੇ, ਮਰ ਚੁੱਕੇ ਨੇ, ਸਾਡੀਆਂ ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋ ਚੁੱਕੀਆਂ ਨੇ। ਪਰ ਲੋਕ ਹਾਲੇ ਤੱਕ ਇਸ ਚੀਜ਼ ਨੂੰ ਸਮਝ ਨਹੀਂ ਪਾਏ ਵੀ ਉਹ ਪਰਮਾਤਮਾ ਜਿਹੜਾ ਹੈ ਉਹ ਕਿੰਨਾ ਮਹਾਨ ਹੈ ਅਤੇ ਵੱਡਾ ਹੈ, ਅਤੇ ਜੇ ਉਹਨੇ ਕਰਨਾ ਕੰਮ ਤਾਂ ਉਹ ਕਰਕੇ ਹੀ ਰਹੇਗਾ। ਸਾਧ ਸੰਗਤ, ਉਹ ਕਦੇ ਕਿਸੇ ਦੀ ਨਹੀਂ ਸੁਣਦਾ। ਅਤੇ ਜੇ ਆਪਾਂ ਕਹੀਏ ਵੀ ਉਹਨੇ ਮਾੜਾ ਕਰਤਾ, ਆਪਾਂ ਇਹ ਵੀ ਨਹੀਂ ਕਹਿ ਸਕਦੇ, ਆਪਾਂ ਉਹਦੇ ਨਾਲ ਨਾਰਾਜ਼ ਵੀ ਨਹੀਂ ਰਹਿ ਸਕਦੇ। ਜੇ ਆਪਾਂ ਕਹੀਏ ਵੀ ਉਹਨੇ ਚੰਗਾ ਕਰਤਾ, ਤੇ ਸਾਧ ਸੰਗਤ ਉਹਨੂੰ ਤਾਂ ਵੀ ਫਰਕ ਨਹੀਂ ਪੈਂਦਾ, ਕਿਉਂਕਿ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਸੋ ਫਸਲਾਂ ਦਾ ਨੁਕਸਾਨ ਨਾ ਹੋਵੇ, ਨਸਲਾਂ ਦਾ ਨੁਕਸਾਨ ਨਾ ਹੋਵੇ, ਕਿਸੇ ਬੰਦੇ ਦਾ ਨੁਕਸਾਨ ਨਾ ਹੋਵੇ, ਕਦੇ ਕਿਸੇ ਨਾਲ ਮਾੜੀ ਨਾ ਹੋਵੇ, ਇਹ ਅਰਦਾਸ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੀਏ ਤੇ ਮੇਰੇ ਸਤਿਗੁਰੂ ਜੀ ਸਾਡੇ 'ਤੇ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਕਰਨਗੇ, ਮਿਹਰ ਕਰਨਗੇ। ਸੋ ਗੁਰਮੁਖ ਪਿਆਰਿਓ, ਆਪਾਂ ਅਰਦਾਸ ਕਰੀਏ ਜੋ ਪਾਕਿਸਤਾਨ ਦੇ ਵਿੱਚ ਹੋਇਆ ਉਹ ਕਿਤੇ ਵੀ ਨਾ ਹੋਵੇ। ਸਾਡੇ ਵੀ ਹੋ ਸਕਦਾ ਸੀ ਜਾਂ ਕਿਤੇ ਹੋਰ ਵੀ ਹੋ ਸਕਦਾ ਸੀ। ਅਤੇ ਆਪਾਂ ਇਹ ਨਾ ਆਖੀਏ ਵੀ ਉਹ ਤਾਂ ਸਾਡੇ ਦੁਸ਼ਮਣ ਨੇ, ਉਹਨਾਂ ਨਾਲ ਹੋਇਆ ਜੋ ਚੰਗਾ ਹੋਇਆ। ਨਹੀਂ ਪਿਆਰਿਓ, ਤੇ ਆਪਾਂ ਸਤਿਗੁਰੂ ਨੇ ਇਹ ਸਿਖਾਇਆ, ਕਹਿੰਦੇ ਪਰੋਸੀ ਕੇ ਜੋ ਹੁਆ ਆਪਣੇ ਭੀ ਜਾਣ। ਕਹਿੰਦੇ ਜੋ ਉੱਧਰ ਹੋਇਆ ਨਾ ਜਾਂ ਕਿਤੇ ਵੀ ਹੋਇਆ, ਕਹਿੰਦੇ ਤੂੰ ਆਪਣੇ ਵੀ ਜਾਣ, ਕਦੇ ਤੇਰੇ ਵੀ ਹੋ ਸਕਦਾ। ਸੋ ਇਸ ਕਰਕੇ ਕਦੇ ਕਿਤੇ ਨਾ ਹੋਵੇ, ਪਰਮਾਤਮਾ ਅੱਗੇ ਅਰਦਾਸ ਕਰੀਏ ਸਾਧ ਸੰਗਤ, ਕਿਸੇ ਦਾ ਇੱਦਾਂ ਕੋਈ ਨੁਕਸਾਨ ਨਾ ਹੋਵੇ, ਕਦੇ ਕਿਸੇ ਦੇ ਜੀਅ ਨੂੰ ਕੋਈ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।